ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ Chan Khalsa ਸਮੂਹ ਜੀਵ ਜੰਤੂਆਂ ਅੱਗੇ ਸ਼ਨੀਵਾਰ ਬੇਨਤੀ ਕਰਦਾ ਹੋਇਆ ਚੁਰਾਸੀ ਲੱਖ ਜੂਨਾਂ ਬਾਰੇ ਵਿਚਾਰ ਸਾਂਝਾ ਕਰਨ ਲੱਗਾ ਕਿ ਜਿਹੜੀਆਂ ਚੁਰਾਸੀ ਲੱਖ ਜੂਨਾਂ ਤੋਂ ਬਾਅਦ ਸਾਨੂੰ ਇਹ ਇਨਸਾਨੀ ਜੀ ਜਨਮ ਮਿਲਦਾ ਹੈ, ਉਹ ਚੁਰਾਸੀ ਲੱਖ ਜੂਨਾਂ ਕਿਹੜੀਆਂ ਹਨ? ਉਹਨਾਂ ਵਿੱਚੋਂ ਨੌਂ ਲੱਖ ਜੂਨਾਂ ਸਮੁੰਦਰੀ ਜੀਵਾਂ ਦੀਆਂ, ਵੀਹ ਲੱਖ ਜੂਨਾਂ ਪੇੜ ਪੌਦਿਆਂ ਦੀਆਂ, ਗਿਆਰਾਂ ਲੱਖ ਜੂਨਾਂ ਕੀੜੇ ਮਕੌੜਿਆਂ ਦੀਆਂ, ਦਸ ਲੱਖ ਜੂਨਾਂ ਪੰਛੀਆਂ ਦੀਆਂ, ਤੀਹ ਲੱਖ ਜੂਨਾਂ ਜਾਨਵਰਾਂ ਦੀਆਂ ਅਤੇ ਚਾਰ ਲੱਖ ਜੂਨਾਂ ਇਨਸਾਨਾਂ ਦੀਆਂ ਆਉਂਦੀਆਂ ਹਨ। ਸਿੱਧੇ ਕਰਮ ਕਰਨ ਨਾਲ ਤੇ ਗੁਰੂ ਮਹਾਰਾਜ ਦੀ ਬਾਣੀ ਸਿਮਰਨ ਦੇ ਨਾਲ ਇਹ ਚੁਰਾਸੀ ਲੱਖ ਜੂਨਾਂ ਦੇ ਗੇੜ ਜਿਹੜਾ ਖਤਮ ਹੋ ਜਾਂਦਾ ਹੈ। ਇਸ ਕਰਕੇ ਸਾਨੂੰ ਸਿੱਧੇ ਕਰਮ ਕਰਨੇ ਚਾਹੀਦੇ ਹਨ ਤਾਂ ਕਿ ਇਨਸਾਨੀ ਜੂਨ ਪੂਰੀ ਹੋਣ ਤੋਂ ਬਾਅਦ ਅਗਲਾ ਜਿਹੜਾ ਜਨਮ ਆ ਸਾਨੂੰ ਦੁਬਾਰਾ ਫਿਰ ਇਨਸਾਨੀ ਜੂਨ ਦੇ ਵਿੱਚ ਹੀ ਮਿਲੇ। ਫਿਰ ਅਸੀਂ ਮਾੜੇ ਕਰਮ ਕਰਾਂਗੇ ਤਾਂ ਸਾਨੂੰ ਸਮੁੰਦਰੀ ਜੀਵਾਂ ਦੀਆਂ, ਪੇੜ ਪੌਦਿਆਂ ਦੀਆਂ, ਕੀੜੇ ਮਕੌੜਿਆਂ ਦੀਆਂ, ਪੰਛੀਆਂ ਦੀਆਂ, ਜਾਨਵਰਾਂ ਦੀਆਂ ਜੂਨਾਂ ਦੇ ਵਿੱਚੋਂ ਲੰਘਣਾ ਪਊਗਾ। ਇਸ ਕਰਕੇ ਬਾਣੀ ਦਾ ਸਿਮਰਨ ਕਰਿਆ ਕਰੋ, ਜਿਹਦੇ ਨਾਲ ਕਿ ਤੁਹਾਡੇ ਦੁੱਖ ਕੱਟੇ ਜਾਣ ਤੇ ਅਗਲਾ ਜਨਮ ਤੁਹਾਨੂੰ ਇਨਸਾਨੀ ਜੂਨ ਦਾ ਮਿਲੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।